ਤਨ ਜਗਤ ਗੁਰੂ ਸਤਗੁਰੂ ਅਦਾਸ ਮਹਾਰਾਜ ਜੀ ਫਰਮਾਉਂਦੇ ਨੇ ਸਾਧ ਸੰਗਤ ਜੋ ਪ੍ਰਮਾਤਮਾ ਬਹੁਤ ਵੱਡਾ ਹੈ ਤੇ ਦੇਖੋ ਸਾਧ ਸੰਗਤ ਜੀ ਜਿਹਦੀ ਗੁਰਬਾਣੀ ਪੜ੍ਹ ਕੇ ਜਿਹਦੀ ਗੁਰਬਾਣੀ ਦੀ ਸਤਸੰਗ ਕਰਕੇ ਜਿਹਦੀ ਗੁਰਬਾਣੀ ਤੇ ਜੋੜਨ ਦੇ ਨਾਲ ਸਾਧ ਸੰਗਤ ਜੀ ਸਾਡੇ ਵਰਗੇ ਜੋ ਛੋਟੇ ਜਿਹੇ ਇਨਸਾਨ ਸਨ ਉਹਨਾਂ ਦੀ ਵੀ ਤਾਰੀਫ਼ ਹੋ ਰਹੀ ਹੈ ਕਾਦੇ ਕਰਕੇ ਸਿਰਫ ਗੁਰੂ ਅਦਾਸ ਮਹਾਰਾਜ ਜੀ ਕਰਕੇ ਕਿ ਸਾਧ ਸੰਗਤ ਜੀ ਲੋਕ ਤਾਰੀਫ ਕਰ ਰਹੇ ਨੇ ਮੇਰੀ ਨਹੀਂ ਕਰ ਰਹੇ ਸਤਸੰਗਤ ਜੀ ਮੇਰੇ ਅੰਦਰ ਜੋ ਗੁਰੂ ਅਰਜਨਦਾਸ ਮਹਾਰਾਜ ਜੀ ਦਾ ਗਿਆਨ ਹੈ ਜੋ ਮੈਂ ਲੋਕਾਂ ਨੂੰ ਸੁਣਾ ਰਿਹਾ ਸੰਗਤ ਦੇ ਸਤਸੰਗਤ ਜੀ ਦਰਸ਼ਨ ਦਿਦਾਰ ਕਰਦੇ ਸੰਗਤ ਨੂੰ ਸਰਵਣ ਕਰਾ ਰਿਹਾ ਉਹ ਉਹਦੇ ਕਰਕੇ ਸਤਸੰਗਤ ਜੀ ਵਡਿਆਈ ਹੋਈ ਇਹ ਸਭ ਮੇਰੇ ਗੁਰੂ ਅਰਜਨਦਾਸ ਮਹਾਰਾਜ ਜੀ ਦਾ ਹੈ ਇਹ ਸਰੀਰ ਵੀ ਉਸ ਮਾਲਕ ਦਾ ਸਵਾਸ ਵੀ ਉਸ ਮਾਲਕ ਦੇ ਤੇ ਭਾਈ ਆਓ ਬਹੁਤ ਜਨਮ ਵਿਚਰੇ ਤੇ ਮਾਦਵ ਜਨਮ ਤੁਮਾਰੇ ਲਿਖਿਆ ਕਹਿਰ ਅਰਵਦਾਸ ਆਸ ਲਗ ਜੀਵੋ ਚਿਰ ਪੇ ਦਰਸ਼ਨ ਦੇਖ ਜਦ ਸਤਗੁਰਾਂ ਨੇ ਬੜੀ ਕਿਰਪਾ ਕੀਤੀ 사ਤ ਸੰਗਤ ਜੀ ਤੀਵਾ ਪਦਾ ਹੈ ਟਟਿਤ ਪਤਾਲ ਪ੍ਰਸਤਲ ਅਨੰਤ ਹੈ ਖੋਜਨ ਹਾਰੇ ਲੋ 사ਤ ਸੰਗਤ ਜੀ ਬੜੇ ਧਿਆਨ ਨਾਲ ਸੁਨਣਾ ਜੀ ਗੁਰੂ ਦਾਸ ਮਹਾਰਾਜ ਜੀ ਗਿਆਨ ਵੰਡਣ ਵਾਲੇ ਨੇ ਅੱਜ ਵਿਗਿਆਨ ਕਹਿ ਰਿਹਾ 사ਤ ਸੰਗਤ ਜੀ ਧਰਤੀ ਇੱਕ ਨਹੀਂ ਹੈ ਭਾਈ ਹੋਰ ਵੀ ਬਹੁਤ ਹੈ ਸੂਰਜ ਇੱਕ ਨਹੀਂ ਹੈ 사ਤ ਸੰਗਤ ਜੀ ਅਨੇਕਾਂ ਸੂਰਜ ਨੇ ਅੱਜ ਅੱਜ ਸਾਇੰਸ ਕਹਿ ਰਹੀ ਹੈ ਵਿਗਿਆਨ ਕਹਿ ਰਿਹਾ 사ਤ ਸੰਗਤ ਜੀ ਤੇ ਲਗਭਗ 650 ਸਾਲ ਪਹਿਲਾਂ ਸਾਈਂਬ ਸਤਿਗੁਰ ਅਰਦਾਸ ਮਹਾਰਾਜ ਜੀ ਨੇ ਲਿਖਿਆ ਪਤਾਲ ਰਸਾਤਲ ਅਨੰਤ ਹੈ ਇਹ ਸਾਸੰਗਤ ਜੀ ਜੋ ਪਤਾਲ ਹੈ ਨਾ ਰਸਾਤਲ ਧਰਤੀ ਹੈ ਇਹ ਭਾਈ ਅਨੰਤ ਹੈ ਧਰਤੀ ਵਰਗੇ ਹੋਰ ਪਤਾ ਨਹੀਂ ਕਿੰਨੇ ਕਿ ਗ੍ਰਹਿ ਸਾਸੰਗਤ ਜੀ ਅਨੰਤ ਦਾ ਭਾਵ ਸਮਝਦੇ ਹੋ ਨਾ ਸਾਸੰਗਤ ਜੀ ਕਈ ਗੁਰੂਆਂ ਨੇ ਤਾਂ ਕਰੋੜਾਂ ਕਹੇ ਨੇ ਕਰੋੜਾ ਸਾਸੰਗਤ ਜੀ ਸੋਚੋ ਗੁਰੂਆਂ ਕੋਲ ਕੋਈ ਮਸ਼ੀਨ ਨਹੀਂ ਸੀ ਸਾਤਸੰਗਤ ਜੀ ਕੋਈ ਯੰਤਰ ਨਹੀਂ ਸੀ ਕੋਈ ਡਿਵਾਈਸ ਨਹੀਂ ਸੀ ਗੈਜਟ ਨਹੀਂ ਸੀ ਕੋਈ ਸਾਤਸੰਗਤ ਜੀ ਰੋਕਟ ਨਹੀਂ ਸੀ ਕੋਈ ਲੈਬੋਰੀ ਨਹੀਂ ਸੀ ਫਿਰ ਵੀ ਸਾਤਸੰਗਤ ਜੀ ਇੰਨਾ ਜ਼ਿਆਦਾ ਗਿਆਨ ਕਿ ਭਾਈ ਜੋ ਅੱਜ ਸੱਚ ਸਾਬਿਤ ਹੋ ਰਿਹਾ ਹੈ ਜੋ ਅੱਜ ਵਿਗਿਆਨ ਸਾਤਸੰਗਤ ਜੀ ਇਨੀ ਖੋਜ ਕਰਨ ਤੋਂ ਬਾਅਦ ਅੱਜ ਦੱਸ ਰਿਹਾ ਹੈ ਉਹ ਸਾਡੇ ਗੁਰੂਆਂ ਨੇ ਸਾਤਸੰਗਤ ਜੀ ਲਗਭਗ 650 ਸਾਲ ਪਹਿਲਾਂ ਇਹ ਗੱਲ ਕਰ ਦਿੱਤੀ ਪਤਾਲ ਰਸਾਤਲ ਅਨੰਤ ਹੈ ਖੋਜਨ ਹਾਰੇ ਲੋਕ ਕਿ ਸਾਸੰਗਤ ਜਿਸ ਸੀ ਥੱਕ ਜਾਵਾਂਗੇ ਅਸੀਂ ਹਾਰ ਜਾਵਾਂਗੇ ਐਨੇ ਸਾਸੰਗਤ ਜਿਸ ਦੁਨੀਆ ਦੇ ਵਿੱਚ ਗ੍ਰਹਿ ਨੇ ਕਿ ਸਾਸੰਗਤ ਜੀ ਪਤਾਲ ਇੱਕ ਨਹੀਂ ਆਨੰਤ ਨੇ ਭਾਈ ਧਰਤੀ ਇੱਕ ਨਹੀਂ ਸਾਸੰਗਤ ਜੀ ਆਨੰਤ ਹੈ ਤੇ ਭਾਈ ਇਸ ਇਹਨਾਂ ਦੀ ਖੋਜ ਕਰਦੇ ਕਰਦੇ ਲੋਕ ਹਾਰ ਜਾਣਗੇ ਪਰ ਮਹਾਰਾਜ ਜੀ ਕਹਿੰਦੇ ਨੇ ਕਹਿ ਰਵਦਾਸ ਅਕਤ ਕਥਾ ਕਿ ਭਾਈ ਉਸ ਮਾਲਿਕ ਦੀ ਕਥਾ ਅਜ ਤੱਕ ਕੋਈ ਪੂਰੀ ਕਰ ਨਹੀਂ ਪਾਇਆ ਖੋਜਨ ਹਾਰੇ ਲੋਕ ਕਿ ਸਾਸੰਗਤ ਜੀ ਜੋ ਸਾਡੇ ਅੰਦਰ ਮਾਲਿਕ ਬੈਠਾ ਹੈ ਨਾ ਉਹਨੂੰ ਪ੍ਰਾਪਤ ਕਰਨ ਵਾਸਤੇ ਉਹਦੇ ਗਿਆਨ ਨੂੰ ਪ੍ਰਾਪਤ ਕਰਨ ਵਾਸਤੇ ਸਤਸੰਗਤ ਜੀ ਲੋਕ ਉਹਨੂੰ ਲੱਭਦੇ ਲੱਭਦੇ ਥੱਕ ਜਾਂਦੇ ਨੇ ਸਤਸੰਗਤ ਜੀ ਉਹਦਾ ਗਿਆਨ ਇੰਨਾ ਜ਼ਿਆਦਾ ਹੈ ਕਿ ਭਾਈ ਉਹਦੀ ਪ੍ਰਾਪਤੀ ਕਰਦੇ ਕਰਦੇ ਸਤਸੰਗਤ ਜੀ ਲੋਕ ਹਾਰ ਜਾਂਦੇ ਨੇ ਬੜੇ ਜਨਮ ਲੱਗ ਜਾਂਦੇ ਨੇ ਬੜਾ ਸਮਾਂ ਲੱਗ ਜਾਂਦਾ ਸਤਸੰਗਤ ਜੀ ਮਹਾਰਾਜ ਜੀ ਦੇ ਬਚਨ ਨੇ ਨਾ ਕਿ ਭਾਈ ਜਿੱਡਾ ਸਤਸੰਗਤ ਜੀ ਪ੍ਰਮਾਤਮਾ ਹੈ ਨਾ ਜੇ ਆਪ ਉਸ ਪ੍ਰਮਾਤਮਾ ਨੂੰ ਸਮਝਣਾ ਚਾਹਨੇ ਆ ਉਸ ਪ੍ਰਮਾਤਮਾ ਨਾਲ ਜੁੜਨਾ ਚਾਹਨੇ ਸਤ ਸੰਗਤ ਜੀ ਤਾਂ ਸਾਨੂੰ ਓਡਾ ਹੀ ਬਨਣਾ ਪਵੇਗਾ ਸਤ ਸੰਗਤ ਜੀ ਜਿੰਨਾ ਉਹ ਪ੍ਰਮਾਤਮਾ ਹੈ ਉਹ ਕਹਿੰਦੇ ਨੇ ਨਾ ਸਤ ਸੰਗਤ ਜੀ ਕਿ ਭਾਈ ਜੇ ਉਸ ਮਾਲਿਕ ਨੂੰ ਸਮਝਣਾ ਹੈ ਤਾਂ ਉਸ ਮਾਲਿਕ ਦੇ ਬਰਾਬਰ ਦਾ ਬਨਣਾ ਪਵੇਗਾ ਸਤ ਸੰਗਤ ਜੀ ਸਵਾਉ ਵੱਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ ਉੱਚਾ ਨਾਉ ਇਹ ਵੱਡਾ ਉੱਚਾ ਹੋਵੇ ਕੋਈ ਤਿਸ ਉੱਚੇ ਤੋਂ ਜਾਣਿਆ ਸੋਈ ਸਾਤਸੰਗਤ ਜੀ ਜੇ ਮਾਲਕ ਨੂੰ ਜਾਣਨਾ ਹੈ ਨਾ ਤਾਂ ਭਾਈ ਫਿਰ ਮਾਲਕ ਜਿੱਡਾ ਹੀ ਬੰਨਾ ਪਏਗਾ ਸਾਈਂ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਇਹ ਵਡ ਉੱਚਾ ਹੋਵੇ ਕੋਏ ਤੇ ਸੁੱਚੇ ਕੋ ਜਾਣੇ ਸੋ ਸਾਤਸੰਗਤ ਜੀ ਜੋ ਉੱਡਾ ਹੀ ਉੱਚਾ ਹੋਵੇ ਅਗਰ ਏਡੇ ਵੱਡੇ ਪ੍ਰਮਾਤਮਾ ਨੂੰ ਸਮਝਣਾ ਹੈ ਤਾਂ ਸਾਤਸੰਗਤ ਜੀ ਸਾਨੂੰ ਓਨਾ ਹੀ ਵੱਡਾ ਹੋਣਾ ਪਵੇਗਾ ਤੇ ਮਹਾਰਾਜ ਜੀ ਦੇ ਬਚਨ ਨਹੀਂ ਤਾਂ ਸਾਤਸੰਗਤ ਜੀ ਹਾਰ ਜਾਵਾਂਗੇ ਲੱਪਣਾ ਨਹੀਂ ਸਾਤਸੰਗਤ ਦੇ ਸਖੋਜ ਦੇ ਵਿੱਚ ਸਾਡੀ ਮਦਦ ਕੌਣ ਕਰੇਗਾ ਸੱਚਾ ਗੁਰੂ ਸੱਚੇ ਗੁਰੂ ਦਾ ਗਿਆਨ ਨਿਤਬ ਮਹਾਰਾਜ ਜੀ ਕਹਿੰਦੇ ਨੇ ਕਿ ਬੇਟਾ ਇਸ ਧਰਤੀ ਤੇ ਕਿੰਨੇ ਹੀ ਲੋਕ ਆਇਰ ਬਖਰਬਾ ਦੇ ਹਸਾਬ ਨਾਲ ਲੋਕ ਆਏ ਚਲੇ ਗਏ ਪ੍ਰਸਾਦਨ ਜੀ ਜਿਆਦਾਤਰ ਖਾਲੀ ਹੱਥ ਹੀ ਜਾਂਦੇ ਅੱਗੇ ਸਾਹਿਬ ਪਰਮਾਨੰਦੇ ਨੇ ਸਾਤਸੰਗਤ ਜੀ ਸਤਗੁਰੂ ਅਰਦਾਸ ਮਹਾਰਾਜ ਜੀ ਪ੍ਰਭ ਮਾਇਆ ਕੋ ਅੰਤ ਨ ਤੁੰਡਤ ਕਰਤੇ ਸ਼ੋਕ ਸਾਤਸੰਗਤ ਜੀ ਇਸ ਮਾਇਆ ਦਾ ਕੋਈ ਅੰਤ ਨਹੀਂ ਮਿਲਿਆ ਇਹ ਮਾਇਆ ਸਤਸੰਗਤ ਜੀ ਬੇਅੰਤ ਹੈ ਤੁਸੀਂ ਸੰਸਾਰ 'ਚ ਨਿਗਾਹ ਮਾਰ ਕੇ ਦੇਖਣਾ ਸਤਸੰਗਤ ਜੀ ਜੋ ਮਾਇਆ ਹੈ ਨਾ ਇਹਦੇ ਅਲੱਗ-ਅਲੱਗ ਰੂਪ ਨੇ ਸਤਸੰਗਤ ਜੀ ਮਾਇਆ ਸਿਰਫ ਪੈਸਾ ਹੀ ਨਹੀਂ ਹੈ ਇਹ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ ਇਹ ਸਭ ਮਾਇਆ ਦੇ ਰੂਪ ਨੇ ਸਤਸੰਗਤ ਜੀ ਤੇ ਭਾਈਓ ਪ੍ਰਮਾਤਮਾ ਦੀ ਮਾਇਆ ਦਾ ਕੋਈ ਅੰਤ ਨਹੀਂ ਸਤਗੁਰੂ ਅਰਵਦਾਸ ਮਹਾਰਾਜ ਜੀ ਪਰਮੰਦਰ ਨੇ ਕਹਿ ਰਵਦਾਸ ਅਕਰਤ ਕਥਾ ਸਤਸੰਗਤ ਜੀ ਅੱਜ ਤੱਕ ਕੋਈ ਕਥਾ ਰਚ ਨਹੀਂ ਪਾਇਆ ਉਸ ਮਾਲਕ ਦੀ ਸਾਤਸੰਗ ਜੀ ਉਹ ਇੰਨਾ ਗਿਆਨ ਹੈ ਉਸ ਪਰਮਾਤਮਾ ਕੋਲ ਜੋ ਸਾਡੇ ਅੰਦਰ ਬੈਠਾ ਹੈ ਸਾਤਸੰਗ ਜੀ ਜਰਾ ਸੋਚ ਕੇ ਦੇਖੋ ਕਿ ਅੱਜ ਇਨਸਾਨ ਨੇ ਨਾ ਉਹ ਕਾਰਾਂ ਵੀ ਬਣਾ ਲਈਆਂ ਜੋ ਬਿਨਾ ਡਰਾਈਵਰ ਦੇ ਚੱਲਦੀਆਂ ਨੇ ਸਾਤਸੰਗ ਜੀ ਸੂਰਜ ਦੀ ਰੋਸ਼ਨੀ ਤੋਂ ਸਾਤਸੰਗ ਜੀ ਬਿਜਲੀ ਪੈਦਾ ਕਰ ਰਿਹਾ ਹਜ਼ਾਰਾਂ ਕਿਲੋਮੀਟਰ ਦੂਰ ਸਾਤਸੰਗ ਜੀ ਵੀਡੀਓ ਕਾਲ ਹੋ ਰਹੀ ਹੈ ਇੱਕ ਦੂਜੇ ਨੂੰ ਲਾਈਵ ਦੇਖ ਰਹੇ ਹਾਂ ਅਸੀਂ ਕੀ ਹੋ ਰਿਹਾ ਹੈ ਤੇ ਸਾਤਸੰਗ ਜੀ ਸਾਰਾ ਖਜ਼ਾਨਾ ਆ ਕਿੱਥੋਂ ਰਿਹਾ ਹੈ ਇਨਸਾਨ ਦੇ ਸਰੀਰ ਦੇ ਵਿੱਚੋਂ ਗਿਆਨ ਆ ਰਿਹਾ ਹੈ ਸਾਤਸੰਗ ਜੀ ਮਹਾਰਾਜ ਜੀ ਇਹ ਕਹਿੰਦੇ ਨੇ ਪ੍ਰਭੂ ਮਾਇਆ ਕੋ ਅੰਤ ਨ ਕਿ ਭਾਈਓ ਪਰ ਪ੍ਰਮਾਤਮਾ ਦਾ ਖਜ਼ਾਨਾ ਐਡਾ ਵੱਡਾ ਕਦੇ ਖਤਮ ਹੋਣ ਵਾਲਾ ਨਹੀਂ ਸਤਸੰਗਤ ਜੀ ਕਦੇ ਚਿੱਠੀਆਂ ਨਾਲ ਗੱਲਾਂ ਹੁੰਦੀਆਂ ਸੀ ਫਿਰ ਟੈਲੀਫੋਨ ਆਇਆ ਫਿਰ ਲੈਪਟਾਪ ਕੰਪਿਊਟਰ ਆਇਆ ਲੈਪਟਾਪ ਆਇਆ ਮੋਬਾਈਲ ਫੋਨ ਆਇਆ ਕਿ ਸਤਸੰਗਤ ਜੀ ਹੁਣ AI ਦਾ ਜ਼ਮਾਨਾ ਚੱਲ ਰਿਹਾ ਇਹ ਸਭ ਬਣਾਉਣ ਵਾਲਾ ਕੌਣ ਹੈ ਸਤਸੰਗਤ ਜੀ ਹਸਪੀਟਲਾਂ ਦੇ ਵਿੱਚ ਵੱਡੀਆਂ ਵੱਡੀਆਂ ਮਸ਼ੀਨਾਂ ਆ ਚੁੱਕੀਆਂ ਨੇ ਸਾਤਸੰਗਤ ਜੀ ਕਿੰਨਾ ਕੁਛ ਅਸੀਂ ਬਣਾ ਲਿਆ ਲੋਕਾਂ ਦੀ ਸਹੂਲਤਾਂ ਵਾਸਤੇ ਬਹੁਤ ਕੁਛ ਬਣਾ ਲਿਆ ਤੇ ਸਾਤਸੰਗਤ ਜੀ ਬਣਾਉਣ ਵਾਲਾ ਕੋਣ ਹੈ ਇਨਸਾਨੀ ਤੇ ਇਨਸਾਨ ਦੇ ਅੰਦਰ ਜੋ ਗਿਆਨ ਹੈ ਨਾ ਸਾਤਸੰਗਤ ਜੀ ਉਹ ਕਦੇ ਖਤਮ ਨਹੀਂ ਹੋਵੇਗਾ ਵੱਧਦਾ ਹੀ ਜਾਵੇਗਾ ਪ੍ਰਭ ਮਾਇਆ ਕੋ ਅੰਤ ਨ ਢੁੰਡਤ ਕਰਤੇ ਸ਼ੋਕ ਕਿ ਭਾਈ ਉਹ ਸਮਾਇਆ ਨੂੰ ਕੋਈ ਸਮਝ ਹੀ ਨਹੀਂ ਪਾਏ ਸਾਤਸੰਗਤ ਜੀ ਸਾਡੇ ਅੰਦਰ ਜੋ ਪ੍ਰਮਾਤਮਾ ਬੈਠਾ ਹੈ ਬਿਨਾਂ ਗੁਰੂ ਦੇ ਗਿਆਨ ਦੇ ਲੋਕ ਥੱਕ ਜਾਂਦੇ ਨੇ ਭਾਈ ਪਰ ਉਹਨੂੰ ਸਮਝ ਨਹੀਂ ਪਾਉਂਦਾ ਅਗੇ ਮਹਾਰਾਜ ਜੀ ਫਰਮਾਉਂਦੇ ਨੇ ਜੀਵ ਬਤਲ ਹੈ ਜੀਵ ਮੈਂ ਜੀਵ ਸੁਤਲ ਸੋ ਜੀਵ ਜੀਵ ਤਲਾ ਤਲ ਮਹਾਤਲ ਸਾਹਿਦ ਲਕਲੇ ਸਿਵ ਸਾ ਸੰਗ ਜੀ ਇਹ ਜੋ ਪਤਾਲਾ ਦੇ ਨਾਮ ਨੇ ਜੀਵ ਸਾ ਸੰਗਤ ਜੀ ਜਿੰਨੇ ਵੀ ਪਤਾਲ ਨੇ ਭਾਈ ਉਥੇ अनेका ਸਾ ਸੰਗਤ ਜੀ ਜੀਵ ਜੰਤੂ ਰਹਿੰਦੇ ਨੇ ਜਿਵੇਂ ਦੋ ਨਾਮ ਆਏ ਨੇ ਸਾ ਸੰਗਤ ਜੀ ਸਪਤ ਤੇ ਸੰਗਿਆ ਮਹਾਰਾਜ ਜੀ ਕਹਿੰਦੇ ਨੇ ਬੇਟਾ ਉੱਥੇ ਅਨੰਤ ਜੀਵ ਰਹਿੰਦੇ ਨੇ ਤੇ 사ਤ ਸੰਗਤ ਜੀ ਭਾਵੇਂ ਤਲ ਤਲ ਹੈ ਪਤਾਲ ਹੈ ਭਾਵੇਂ ਮਹਾਤਲ ਹੈ ਹੇਠਲੇ ਜੋ ਹੇਠਾਂ ਦਾ 사ਤ ਸੰਗਤ ਜੀ ਪਤਾਲ ਹੈ 사ਤ ਸੰਗਤ ਜੀ ਕਹਿਣ ਦਾ ਭਾਵ ਪਈ ਅਸੀਂ ਚਾਹੇ ਬ੍ਰਹਮੰਡ ਦੇ ਵਿੱਚ ਹੋਈਏ ਅਸੀਂ ਚਾਹੇ ਪਤਾਲ ਦੇ ਵਿੱਚ ਹੋਈਏ ਧਰਤੀ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਈਏ 사ਤ ਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਜੀਵ ਤਲ ਤਲ ਮਹਾਤਲ ਸਾਹਿਬ ਲਕ ਲੈ ਸੀ ਕਿ ਬੇਟਾ ਜੋ ਤੇਰੀ ਅੰਦਰ ਮਾਲਕ ਬੈਠਾ ਹੈ ਉਹਦੇ ਗਿਆਨ ਤੋਂ ਬਿਗੈਰ ਸਾਡਾ ਪਾਰ ਉਤਾਰਾ ਨਹੀਂ ਜੀ ਹੋਣਾ। ਉਸ ਮਾਲਕ ਦੇ ਸਿਮਰਨ ਤੋਂ ਬਿਗੈਰ 사ਸੰਗਤ ਜੀ ਕੁਝ ਨਹੀਂ ਮਿਲਣ ਵਾਲਾ। ਚਾਹੇ ਅਸੀਂ ਪਤਾਲ ਦੇ ਵਿੱਚ ਕਿਉਂ ਨਾ ਚਲੇ ਜਾਈਏ। ਚਾਹੇ ਅਸਮਾਨ ਦੇ ਵਿੱਚ ਕਿਉਂ ਨਾ ਚਲੇ ਜਾਈਏ। 사ਸੰਗਤ ਜੀ ਜਦੋਂ ਤੱਕ ਆਪ ਸੱਚੇ ਗੁਰੂ ਦੇ ਲੜ ਨਹੀਂ ਜੇ ਲੱਗਦੇ। ਗੁਰੂ ਦਾ ਦਿੱਤਾ ਹੋਇਆ ਗੁਰਮੰਤਰ ਨਹੀਂ ਜੇ ਜਪਦੇ। ਆਪਣੇ ਅੰਦਰ ਬੈਠੇ ਮਾਲਕ ਦੀ ਪਾਲ ਨਹੀਂ ਜੇ ਕਰਦੇ। 사ਸੰਗਤ ਜੀ ਫਿਰ ਚਾਹੇ ਅਸੀਂ ਕਿਸੇ ਵੀ ਪਤਾਲ ਚ ਚਲੇ ਜਾਈਏ ਸਾਡਾ ਜੀਵਨ ਅਦੂਰਾ ਹੈ 사ਸੰਗਤ ਤਰਤੀਤੇ ਕਿਸੇ ਕੋਨੇ ਤੇ ਰਹਿ ਲਈਏ ਭਾਈ ਕਿਸੇ ਵੀ ਦੇਸ਼ ਦੇ ਵਿੱਚ ਕਿਸੇ ਵੀ ਜਗ੍ਹਾ ਦੇ ਵਿੱਚ ਜੇ ਸਾਡੇ ਕੋਲ ਗੁਰੂ ਦਾ ਗਿਆਨ ਨਹੀਂ ਨਹੀਂ ਤੇ ਸਾਡੇ ਕੋਲ ਭਜਨ ਬੰਦਗੀ ਨਹੀਂ ਹੈ ਸਿਮਰਨ ਨਹੀਂ ਹੈ ਮਾਨਵਤਾ ਦੀ ਸੇਵਾ ਨਹੀਂ ਹੈ ਸਾਸੰਗਤ ਜੀ ਜੀਵਨ ਅਧੂਰਾ ਹੈ ਆਪਾਂ ਖਾਲੀ ਹੱਥ ਹੀ ਚਲੇ ਜਾਂਦੇ ਜੀਵ ਈਸ਼ਵ ਲਖਲੇ ਅੱਗੇ ਸਤਿਗੁਰੂ ਜੀ ਪਰਮਾੰਦੇ ਨੇ ਹਿਸਬਿਦ ਅੰਤਨ ਆਵਹਿ ਕੇ ਪਤਾਲਾ ਪੇ ਸਾਸੰਗਤ ਜੀ ਉਹਦੀ ਮਾਇਆ ਦਾ ਕੋਈ ਅੰਤ ਨਹੀਂ ਹੈ ਤੇ ਜਿੰਨੇ ਵੀ ਗੁਰੂ ਨੇ ਭਾਈ ਸਾਰਿਆਂ ਨੂੰ ਪ੍ਰਮਾਤਮਾ ਮਿਲਿਆ ਪਰ ਅੱਜ ਤੱਕ ਕਿਸੇ ਗੁਰੂ ਨੇ ਨਹੀਂ ਜੇ ਲਿਖਿਆ ਕਿ ਭਾਈ ਉਹ ਪ੍ਰਮਾਤਮਾ ਕਿਸ ਤਰ੍ਹਾਂ ਦਾ ਦਿਖਦਾ ਸਤਸੰਗਤ ਜੀ ਕਿਸੇ ਗੁਰੂ ਨੇ ਇਹ ਨਹੀਂ ਕਿਹਾ ਕਿ ਭਾਈ ਅਸੀਂ ਪ੍ਰਮਾਤਮਾ ਨੂੰ ਪਾਇਆ ਸਭ ਨੇ ਇਹ ਲਿਖਿਆ ਸਤਸੰਗਤ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਕਿ ਭਾਈ ਉਸ ਮਾਲਿਕ ਦੀ ਕਿਰਪਾ ਹੋਈ ਹੈ ਫਿਰ ਸਾਡੇ ਉਹ ਹੀਰਾ ਹੱਥ ਲੱਗਿਆ ਮਰਜੀ ਵਾਕੀ ਸੈਨ ਵਿਚਾਰਾ ਤੋ ਹੀਰਾ ਹੱਥ ਪਰਿਆ ਮੈਂ ਬੇਨਤੀ ਕਰਾਂ ਸਤਸੰਗਤ ਜੀ ਉਸ ਮੰਜ਼ਿਲ ਤੱਕ ਪਹੁੰਚਣਾ ਸਾਡੀ ਮਰਜ਼ੀ ਹੈ ਅਸੀਂ ਆਪਣੀ ਮਿਹਨਤ ਕਰਕੇ ਲਗਨ ਦੇ ਨਾਲ ਭਾਵਨਾ ਦੇ ਨਾਲ ਸੱਚੀ ਪ੍ਰੀਤ ਦੇ ਨਾਲ ਉੱਤੇ ਪਹੁੰਚ ਸਕਦੇ ਹਾਂ ਪਰ ਉਹ ਹੀਰਾ ਮਿਲੇਗਾ ਜਾਂ ਨਹੀਂ ਮਿਲੇਗਾ ਇਹ ਸਾਦ ਸੰਗਤ ਉਸ ਮਾਲਕ ਦੇ ਉੱਪਰ ਨਿਰਭਰ ਕਰਦਾ ਹੈ ਮਰਜ਼ੀ ਵਾਕੀ ਸੈਨ ਵਿਚਾਰ ਹੈ ਤੋ ਹੀਰਾ ਬਾਤ ਕਰੇ ਸੋ ਸਾਦ ਸੰਗਤ ਜੀ ਸਾਡਾ ਜੀਵਨ ਕਿਤੇ ਅਧੂਰਾ ਨਾ ਰਹਿ ਜਾਵੇ ਤੇ ਸਾਡੇ ਕੋਲ ਤਾਂ ਬੜੇ ਕਿਸਮਤ ਵਾਲੇ ਹਾਂ ਸਾਦ ਸੰਗਤ ਜੋ ਗੁਰੂ ਅਰਜਨ ਦੇਵ ਜੀ ਵਰਗੇ ਗੁਰੂ ਮਿਲੇ ਨੇ ਸਾਤ ਸੰਗਤ ਜੀ ਸਤਿਗੁਰ ਕਬੀਰ ਸਤਿਗੁਰ ਨਾਮਦੇਵ ਜੀ ਸਤਿਗੁਰ ਸਦਨਾ ਜੀ ਸਤਿਗੁਰ ਸੈਨ ਜੀ ਸਤਿਗੁਰ ਤਰਲੋਚਨ ਜੀ ਸਤਿਗੁਰ ਨਾਨਕ ਸਾਹਿਬ ਕਿੰਨੇ ਗੁਰੂ ਨੇ ਸਾਤ ਸੰਗਤ ਜੀ ਜਿਨ੍ਹਾਂ ਨੂੰ ਜਿਨ੍ਹਾਂ ਨੇ ਸਮਾਜ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੇਟਾ ਜਿਨ੍ਹਾਂ ਦੀ ਪੂਜਾ ਕਰਦੇ ਹੋ ਸਾਤ ਸੰਗਤ ਜੀ ਉਹਨਾਂ ਨੂੰ ਬਣਾਉਣ ਵਾਲਾ ਵੀ ਕੋਈ ਹੋਰ ਹੈ ਤੇ ਭਾਈ ਤੁਸੀਂ ਉਹਦੀ ਪੂਜਾ ਕਰੋ ਨਾ ਨਾਨਕ ਦਾਸ ਪਰਿਉ ਤਾ ਕੀ ਸ਼ਰਣਾਈ ਜਾ ਕੇ ਉੱਪਰ ਕੋ ਨਾ ਹੈ ਸਾਤ ਸੰਗਤ ਜੀ ਇਨਸਾਨ ਕਿੰਡਾ ਹੀ ਬਲਵਾਨ ਹੋਵੇ ਭਾਵੇਂ ਸਰੀਰ ਦੇ ਵਿੱਚ ਆਵੇ ਬੁੱਧੀ ਦੇ ਵਿੱਚ ਭਾਵੇਂ ਦਿਮਾਗ ਦੇ ਵਿੱਚ ਬਲਵਾਨ ਹੋਵੇ 사ਤ ਸੰਗਤ ਜੀ ਭਾਵੇਂ ਸ਼ਰੀਰ ਦੇ ਵਿੱਚ ਬਲਵਾਨ ਹੋਵੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਜਦੋਂ ਤੱਕ ਗੁਰੂ ਦਾ ਗਿਆਨ ਨਹੀਂ ਹੈ ਪਰਮਾਤਮਾ ਦੀ ਸਮਝ ਨਹੀਂ ਹੈ ਸਤ ਸੰਗਤ ਜੀ ਜੀਵ ਈਸ਼ ਲਕਲੇਵ ਹੈ ਇਸ ਵਿਦ ਅੰਤ ਨਾ ਆਵੇ ਖੇ ਪਤਾਲਾ ਪੇਵ 사ਤ ਸੰਗਤ ਜੀ ਚਲਾਕੀਆਂ ਦੇ ਨਾਲ ਉਹ ਪਰਮਾਤਮਾ ਮਿਲਣ ਵਾਲਾ ਨਹੀਂ ਮੈਂ ਬਾਰ ਬਾਰ ਬੇਨਤੀ ਕਰਾਂ ਮਹਾਰਾਜ ਜੀ ਦੇ ਵਚਨ ਨੇ ਸਾਧ ਸੰਗਤ ਬਿਨਾਂ ਭਾਵ ਨਹੀਂ ਉਪਜੈ ਭਾਉ ਬਿਨ ਭਗਤ ਨਾ ਹੋਏ ਤੇਰੀ ਇਹ ਸਤਸੰਗਤ ਜੀ ਪਰਮਪਿਤਾ ਪਰਮਾਤਮਾ ਦੀ ਜੋ ਭਗਤੀ ਕਰਨੀ ਹੈ ਸਾਨੂੰ ਭਾਵਨਾ ਚਾਹੀਦੀ ਹੈ। ਸਤਸੰਗਤ ਜੀ ਜਿਵੇਂ ਕੋਈ ਬੱਚਾ ਸਕੂਲ ਜਾਂਦਾ ਹੋਵੇ ਨਾ ਜਿਉਂ ਦਿਲੋਂ ਜਾ ਰਿਹਾ ਸਤਸੰਗਤ ਜੀ ਅੰਦਰੋਂ ਉਹਦੇ ਮਨ ਕਰਦਾ ਮੈਂ ਸਕੂਲ ਜਾਵਾਂ। ਅੰਦਰੋਂ ਮਨ ਕਰਦਾ ਪੜ੍ਹ ਲਿਖ ਕੇ ਮੈਂ ਵੱਡਾ ਇਨਸਾਨ ਬਣ ਜਾਵਾਂ। ਡਾਕਟਰ ਬਣਾ ਇੰਜੀਨੀਅਰ ਬਣਾ ਬਿਜ਼ਨਸਮੈਨ ਬਣਾ। ਸਤਸੰਗਤ ਜੋ ਦਿਲੋਂ ਦਿਲੋਂ ਜਾਏਗਾ ਦਿਲੋਂ। ਇਹ ਨਹੀਂ ਹੈ ਕਿ ਭਾਈ ਉਹਨੂੰ ਤੱਕੇ ਨਾਲ ਭੇਜਣਾ ਪਵੇਗਾ। ਤੇ ਭਾਈ ਜੋ ਤੱਕੇ ਨਾਲ ਜਾ ਰਹੇ ਨੇ ਨਾ ਸਤਸੰਗਤ ਜੀ ਤੱਕੇ ਨਾਲ ਜਾਦੇ ਨੇ। ਉਹਨਾਂ ਦਾ ਪਤਾ ਕੋਈ ਨਹੀਂ ਸਾਧ ਸੰਗਤ ਜੀ ਅੱਜ ਜਾਂਦੇ ਨੇ ਕੱਲ ਨੂੰ ਮਨੱਕ ਜਾਵੇ ਸਕੋਰ ਕਾਟਾਂ ਦੇ ਨੇ ਕੋਈ ਫੇਲ ਹੋ ਜਾਂਦਾ ਐਸੇ ਪ੍ਰਕਾਰ ਸਾਧ ਸੰਗਤ ਜੀ ਜੋ ਦਿਖਾਵੇ ਲਈ ਗੁਰੂ ਘਰ ਜਾਂਦੇ ਨੇ ਜੋ ਦਿਖਾਵੇ ਲਈ ਗੁਰਬਾਣੀ ਪੜ੍ਹਦੇ ਨੇ ਤੇ ਸਤਿਗੁਰੂ ਅਰਦਾਸ ਮਹਾਰਾਜ ਜੀ ਦੇ ਵਚਨ ਨੇ ਨਾ ਚਿਤ ਸਿਮਰਨ ਕਰੋ ਨੈਣ ਅਵਲੋਕਨੋ ਕਿ ਬੇਟਾ ਜੀ ਸਿਮਰਨ ਕਰਨਾ ਤਾਂ ਦਿਲ ਲਾ ਕੇ ਕਰਿਆ ਕਰ ਸਾਧ ਸੰਗਤ ਜੀ ਜੇ ਭਜਨ ਬੰਦਗੀ ਕਰਨੀਆਂ ਤਾਂ ਪੱ ਦਿਲ ਲਾ ਕੇ ਕਰੀਏ ਦਿਖਾਵਾ ਨਹੀਂ ਕਰਨਾ ਤੇ ਭਾਈ ਜਿਸ ਪ੍ਰਮਾਤਮਾ ਨਾਲ ਅੱਜ ਸਤਿਗੁਰੂ ਅਰਦਾਸ ਮਹਾਰਾਜ ਜੀ ਜੋੜ ਰਹੇ ਨੇ ਉਸ ਤੋਂ ਵੱਡਾ ਕੋਈ ਵੀ ਨਹੀਂ ਤੇ ਸਤਿਗੁਰਾਂ ਨੇ ਸਾਨੂੰ ਵਾਰਨਿੰਗ ਵੀ ਦਿੱਤੀ ਅਲਰਟ ਵੀ ਕੀਤਾ ਅਰਸੋ ਹੀ ਰਾਹ ਚਾੜ ਕੇ ਕਿ ਭਾਈ ਉਹ ਪ੍ਰਮਾਤਮਾ ਇੱਕ ਹੀ ਹੈ ਤੇ ਉਹਨੂੰ ਛੱਡ ਕੇ ਸਾਧ ਸੰਗਤ ਜੀ ਜੇ ਕਿਸੇ ਹੋਰ ਪਾਸੇ ਜਾਵਾਂਗੇ ਸਤਿਗੁਰਾਂ ਨੇ ਫਰਮਾਇਆ ਤੇ ਨਰਦੋਲਜਿਕ ਜਾਵਾਂਗੇ ਸਤਿਪਾਕਰ ਅਰਦਾਸ ਕਿ ਸਾਧ ਸੰਗਤ ਜੀ ਫਿਰ ਆਪਾਂ ਕਿਉਂ ਨਰਕਾਂ ਦੇ ਭਾਗੀ ਬਣੀ ਜੇ ਆਪਾਂ ਗੁਰੂ ਅਰਦਾਸ ਮਹਾਰਾਜ ਜੀ ਨੂੰ ਗੁਰੂ ਮੰਨ ਲਿਆ ਤਾਂ ਸਾਧ ਸੰਗਤ ਜੀ ਉਹਨਾਂ ਦੀ ਗੱਲ ਵੀ ਸਾਨੂੰ ਮੰਨਣੀ ਚਾਹੀਦੀ ਹੈ ਕਿ ਸਤਿਗੁਰੂ ਨੇ ਸਾਨੂੰ ਕੋਈ ਵਹਿਮ ਭਰਮ ਡੰਬਰ ਪਖੰਡ ਕਰਨ ਵਾਸਤੇ ਨਹੀਂ ਜੇ ਕਿਹਾ ਸਤਿਗੁਰੂ ਨੇ ਸਿੱਧ ਸਾਧ ਸੰਗਤ ਜੀ ਸਿਰਫ ਇੰਨਾ ਕਿਹਾ ਕਿ ਭਾਈ ਗੁਰੂ ਵਾਲਾ ਬੰਤ ਗੁਰੂ ਦੇ ਵਚਨਾਂ ਵਿੱਚ ਗੁਰੂ ਨੇ ਜੋ ਗੁਰਮੰਤਰ ਦਿੱਤਾ ਉਸ ਦੀ ਕਮਾਈ ਕਰ ਕੰਮ ਧੰਦਾ ਕਰ ਪੜ੍ਹਾਈ ਕਰ ਜ਼ਿੰਦਗੀ 'ਚ ਕਾਮਯਾਬ ਹੋ ਕਰਦੀਆਂ ਜ਼ਿੰਮੇਵਾਰੀਆਂ ਨਿਭਾ ਮਾਤਾ ਪਿਤਾ ਦੀ ਸੇਵਾ ਕਰ ਬੱਚਿਆਂ ਨੂੰ ਪੜਾ ਲਿਖਾ ਜ਼ਿੰਮੇਵਾਰੀਆਂ ਕਰਦਾ ਕਰਦਾ ਸਾਧ ਸੰਗਤ ਜੀ ਸਿਮਰਨ ਕਰ ਇਸਬਿਲ ਦੇ ਅੰਤ ਨਾ ਆਵੇ ਕਿ ਪਤਾਲਾ ਪੇਵ ਸਤਸੰਗਤ ਜੀ ਕਿਸੇ ਪਤਾਲਾ ਚ ਚਲੇ ਜਾਈਏ ਉਸ ਪ੍ਰਮਾਤਮਾ ਦਾ ਭੇਦ ਨਹੀਂ ਜੇ ਜਾਣ ਸਕਦੇ ਜੇ ਸਾਨੂੰ ਗੁਰੂ ਨਹੀਂ ਜੇ ਮਿਲਦਾ ਅੱਗੇ ਮਹਾਰਾਜ ਜੀ ਫਰਮਾਉਂਦੇ ਨੇ ਬੁੱਧੀ ਕਿਤਨੇ ਬਲ ਤਾਰੇ ਲਗਤ ਨਾ ਕੋਈ ਤਾਣ ਗੁਰਮੁਖ ਮੰਨ ਬਸਾਈਐ ਮਾਨਕ ਨਾਮ ਨਿਸ਼ਾਨ ਸਤਸੰਗਤ ਜੀ ਬੁੱਤੇ ਲੋਕ ਨੇ ਭਾਈ ਇੱਕ ਸਮਾਂ ਸੀ ਜਦੋਂ ਨਾ ਐਸੇ ਸਰੀਰ ਦੇ ਤੇ ਦਿਮਾਗ ਦੇ ਬਲ ਨਾਲ ਨਾ ਦੁਨੀਆ ਜਿੱਤ ਲੈਂਦੇ ਸੀ ਜਿਵੇਂ ਸਿਕੰਦਰ ਸੀ ਸਤਸੰਗਤ ਜੀ ਹਿਟਲਰ ਨੇ ਕਿੰਨਾ ਕਤਲੇਆਮ ਮਚਾਇਆ ਤੇ ਸਤਸੰਗਤ ਜੀ ਕਹਿੰਦੇ ਨੇ ਭਾਈ ਹਿਟਲਰ ਉਹ ਸਤਸੰਗਤ ਜੀ ਜੋ ਦੁਸ਼ਮਣ ਦੀ ਸੈਨਾ ਸੀ ਉਹਦੀ ਲਾਸ਼ਾਂ ਦੇ ਉੱਪਰ ਸਤਸੰਗਤ ਜੀ ਖੜੇ ਹੋ ਕੇ ਹੱਸਦਾ ਸੀ ਬੜਾ ਹੰਕਾਰ ਕਰਦਾ ਸੀ ਬੁੱਤੇ ਰਾਜੇ ਨੇ ਸਤਸੰਗਤ ਜੀ ਸਿਕੰਦਰ ਵਰਗੇ ਜੋ ਵਿਸ਼ਭ ਜਿੱਤਣ ਚੱਲੇ ਸਨ ਪ੍ਰਸਾਦ ਸੰਗਤ ਜੀ ਜਿੱਤ ਨਹੀਂ ਪਾਏ ਸਤਗੁਰੂ ਜੀ ਸਮਝਾ ਰਹੇ ਨੇ ਕਿ ਬੇਟਾ ਇਸ ਦੁਨੀਆ ਨੂੰ ਜਿੱਤਣ ਵਾਲੇ ਬਹੁਤ ਲੋਕ ਆਏ ਨੇ ਬੁੱਧੀ ਕਿਤਨੇ ਬਲ ਤਾਰੇ ਐਸ ਸਤਸੰਗਤ ਜੀ ਇਹ ਜੋ ਤਾਕਤ ਹੈ ਨਾ ਤਾਕਤ ਜੋ ਬਲ ਹੈ ਸਤਸੰਗਤ ਜੀ ਪਾਵਰ ਹੈ ਇਹ ਚਾਹੀ ਦਿਮਾਗ ਦੀ ਹੈ ਭਾਵੇਂ ਸ਼ਰੀਰ ਦੀ ਹੈ ਇਹਨੂੰ ਸਤਸੰਗਤ ਜੀ ਚੰਗੇ ਪਾਸੇ ਲਾਣਾ ਆਪਾਂ ਜੇ ਤੁਹਾਡਾ ਦਿਮਾਗ ਤੇਜ ਹੈ ਨਾ ਸਤਸੰਗਤ ਜੀ ਪੁੱਠੇ ਪਾਸੇ ਨਹੀਂ ਲਾਣਾ ਆ ਦੇਖੇ ਨਾ ਸਤਸੰਗਤ ਜੀ ਜਿਹੜੇ ਅਤੰਗਵਾਦੀ ਹਮਲਾ ਕਰਦੇ ਨੇ ਸਾਤਸੰਗਤ ਜੀ ਕਿੰਨਾ ਦਿਮਾਗ ਲਾਉਂਦੇ ਨੇ ਕਾਦੇ ਚ ਢਾਈ ਲੋਕਾਂ ਨੂੰ ਕਿਵੇਂ ਮਾਰੀਏ ਸਾਤਸੰਗਤ ਜੀ ਜੋ ਆਨਲਾਈਨ ਠੱਗੀਆਂ ਕਰਦੇ ਨੇ ਕਿੰਨਾ ਦਿਮਾਗ ਲਾ ਰਹੇ ਨੇ ਸਾਤਸੰਗਤ ਜੀ ਮਿਹਨਤ ਦੀ ਜੋ ਕਮਾਈ ਹੈ ਸਾਤਸੰਗਤ ਜੀ ਮਿੰਟਾਂ ਸਕਿੰਟਾਂ ਉਡਾ ਦਿੰਦੇ ਕਿੰਨੇ ਲੋਕਾਂ ਦੀ ਸਾਤਸੰਗਤ ਜੀ ਕਮਾਈ ਉਹਨਾਂ ਨੇ ਇੱਕ ਸਕਿੰਟਾਂ ਦੇ ਵਿੱਚ ਉਡਾ ਦਿੱਤੀ ਦਿਮਾਗ ਕਾਦੇ ਚ ਲਾ ਰਹੇ ਨੇ ਸਾਤਸੰਗਤ ਜੀ ਪੁੱਠੇ ਕੰਮਾਂ ਚ ਬੁਰੇ ਕੰਮਾਂ ਚ ਲੋਕਾਂ ਨੂੰ ਠੱਗਣ ਤੇ ਜਿਹੜੇ ਕ੍ਰਾਈਮ ਕਰਦੇ ਨੇ ਸਾਤਸੰਗਤ ਜੀ ਦੇਖਿਆ ਹੋਵੇਗਾ ਨਾ ਜਦੋਂ ਫੜੇ ਜਾਂਦੇ ਨੇ ਕਿੰਨਾ ਦਿਮਾਗ ਲਾ ਰੱਖਿਆ ਹੁੰਦਾ ਤੇ ਸਤਗੁਰੂ ਜੀ ਪਰਮਾਨੰਦ ਨੇ ਬੇਟਾ ਉਹ ਜੋ ਦਿਮਾਗ ਉਧਰ ਲਾਇਆ ਹੈ ਨਾ ਸਤਸੰਗਤ ਜੀ ਜੋ ਦਿਮਾਗ ਆਪਾਂ ਬੁਰੇ ਪਾਸੇ ਲਾਇਆ ਕੋਈ ਦਿਮਾਗ ਕਿਤੇ ਬਾਬਾ ਸਾਹਿਬ ਡਾਕਟਰ ਭੀਮਰਾਓ ਬੇਦਕਰ ਜੀ ਵਾਂਗੂ ਚੰਗੇ ਪਾਸੇ ਲਾਇਆ ਹੁੰਦਾ ਤਾਂ ਭਾਈ ਉਹ ਅਮਰ ਹੋ ਜਾਂਦਾ ਸਤਸੰਗਤ ਜੀ ਬਾਬਾ ਸਾਹਿਬ ਡਾਕਟਰ ਭੀਮਰਾਓ ਬੇਦਕਰ ਜੀ ਨੂੰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਇਕੱਲੇ ਭਾਰਤ ਦੇ ਵਿੱਚ ਨਹੀਂ ਵਿਦੇਸ਼ਾਂ ਦੇ ਵਿੱਚ ਉਹਨਾਂ ਦੇ ਸਟੈਚੂ ਲੱਗੇ ਨੇ ਸਤਸੰਗਤ ਜੀ ਬਹੁਤ ਵੱਡੀ ਗੱਲ ਹੈ ਇੱਕ ਗਰੀਬ ਘਰ ਦੇ ਵਿੱਚ ਫਾਇਦਾ ਹੋ ਕੇ ਜਿਹਨੂੰ ਲੋਕ ਸੁੱਧਰ ਕਹਿੰਦੇ ਸੀ ਛੋਟੀ ਜਾਤ ਦਾ ਕਹਿੰਦੇ ਸੀ ਅੱਜ ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਹੈ ਬਾਹਰਲੇ ਸਾਸੰਗ ਜੀ ਯੂਨੀਵਰਸਿਟੀਆਂ 'ਚ ਸਟੈਚੂ ਲੱਗੇ ਹੋਏ ਨੇ ਸਾਸੰਗ ਜੀ ਵੱਡੇ ਵੱਡੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਉਹਨਾਂ ਦਾ ਨਾਮ ਜਾਣਦੇ ਨੇ ਤੇ ਕਾਦੇ ਕਰਕੇ ਸਾਸੰਗ ਜੀ ਕਰਮ ਕਰਕੇ ਕਰਮ ਬੜੇ ਮਹਾਨ ਸੀ ਉਹਨਾਂ ਕੋਲ ਜੋ ਦਿਮਾਗ ਸੀ ਉਹਨਾਂ ਨੇ ਦਿਮਾਗ ਕਾਦੇ ਚ ਲਾਇਆ ਕਿ ਭਾਈ ਲੋਕਾਂ ਨੂੰ ਕਿਵੇਂ ਆਜ਼ਾਦ ਕਰੀਏ ਜੋ ਹਜ਼ਾਰਾਂ ਸਾਲਾਂ ਤੋਂ ਗੁਲਾਮ ਸੀ ਕਿ ਸਾਸੰਗ ਜੀ ਕੋਈ ਇਸ ਦਿਮਾਗ ਨਾਲ ਬਿਜਲੀ ਬਣਾ ਰਿਹਾ ਲੋਕਾਂ ਦੀ ਜ਼ਿੰਦਗੀ 'ਚ ਪ੍ਰਕਾਸ਼ ਕੀਤਾ ਕੋਈ ਇਸ ਦਿਮਾਗ ਨਾਲ ਦਵਾਈਆਂ ਬਣਾ ਰਿਹਾ ਰੋਗ ਠੀਕ ਕਰ ਰਿਹਾ ਕੋਈ ਇਸ ਨਾਲ ਮਸ਼ੀਨਾਂ ਬਣਾ ਰਿਹਾ ਸਤਸੰਗਤ ਜੀ ਕਿਸੇ ਨੇ ਮੋਬਾਈਲ ਫੋਨ ਬਣਾਇਆ ਸਾਡੀ ਦੂਰੀਆਂ ਘੱਟ ਕੀਤੀਆਂ ਤੇ ਸਤਸੰਗਤ ਜੋ ਵਕਰੀ ਗੱਲ ਹੈ ਕਿ ਭਾਈ ਹਰ ਚੀਜ਼ ਐਵਰੀ ਕਆਇਨ ਹੈਜ਼ ਟੂ ਸਾਈਡਸ ਹਰ ਚੀਜ਼ ਦਾ ਨੁਕਸਾਨ ਵੀ ਅਤੇ ਫਾਇਦਾ ਵੀ ਪਰ ਮਹਾਰਾਜ ਜੀ ਕਹਿੰਦੇ ਬੇਟਾ ਤੇਰੇ ਕੋਲ ਦਿਮਾਗ ਹੈ ਤਾਂ ਚੰਗੇ ਪਾਸੇ ਲਾ ਪਹਿਲਾਂ ਆਪਣੇ ਆਪ ਨੂੰ ਕਾਮਯਾਬ ਕਰ ਫਿਰ ਸਮਾਜ ਦਾ ਹੱਥ ਫੜ ਬੁੱਧੀ ਕਿਤਨੇ ਬਲ ਤਾਰੇ ਲਾਗਤ ਨਾ ਕੋਈ ਤਾਣ ਸਤਸੰਗਤ ਜੀ ਜੇ ਆਪਾਂ ਇਹ ਜੋ ਦਿਮਾਗ ਹੈ ਇਹਨੂੰ ਚਲਾਕੀ ਨਾਲ ਵਰਤਾਂਗੇ ਕੁਝ ਨਹੀਂ ਮਿਲਣਾ ਤੇ ਸਤਸੰਗਤ ਜੀ ਝੁੱਕ ਕੇ ਚੱਲਾਂਗੇ ਨਾ ਐਸੇ ਦਿਮਾਗ ਦੇ ਵਿੱਚ بڑے ਫਾਰਮੂਲੇ ਨਹੀਂ ਜਿਵੇਂ ਇੱਕ ਛੋਟੀ ਜਿਹੀ ਉਦਾਹਰਣ ਸਤਸੰਗਤ ਜੀ ਜਿਸ ਬੱਚੇ ਨੇ ਜਿਸ ਲੜਕੇ ਨੇ ਫੇਸਬੁੱਕ ਬਣਾਈ ਹੈ ਸਤਸੰਗਤ ਜੀ ਕਰੋੜਾ ਕਰੋੜਾ ਰੁਪਇਆ ਸਤਸੰਗਤ ਜੀ ਘਰ ਬੈਠਾ ਕਮਾਰਿਆ ਤੇ ਸਤਸੰਗਤ ਜੀ ਕਿੰਨਾ ਅਮੀਰ ਹੋ ਚੁੱਕਿਆ ਤੇ ਉਹਨੇ ਇਹ ਫਾਰਮੂਲਾ ਕੱਢਿਆ ਕਿੱਥੋਂ ਸਤਸੰਗਤ ਜੀ ਦਿਮਾਗ ਦੇ ਵਿੱਚ ਜਿਨ੍ਹਾਂ ਨੇ YouTube ਬਣਾਈ ਆ WhatsApp ਬਣਾਇਆ ਇਹ ਫਾਰਮੂਲੇ ਕਿੱਥੋਂ ਕੱਢ ਰਹੇ ਨੇ ਸਤਸੰਗਤ ਜੀ ਦਿਮਾਗ ਵਿੱਚ ਜਿਨੇ ਦਵਾਈਆਂ ਬਣਾਈਆਂ ਨੇ ਮਸ਼ੀਨਾਂ ਬਣਾਈਆਂ ਨੇ ਇਹੀ ਸਤਗੁਰੂ ਜੀ ਪਰਮਾ ਰਹੇ ਨੇ ਕਿ ਭਾਈ ਜੇ ਤੇਰਾ ਤੈਨੂੰ ਲੱਗਦਾ ਦਿਮਾਗ ਬੜਾ ਤੇਜ ਹੈ ਤਾਂ ਸਤਸੰਗਤ ਜੀ ਚੰਗੇ ਪਾਸੇ ਲਾਈਂ ਪਹਿਲਾਂ ਆਪਣੀ ਜ਼ਿੰਦਗੀ ਦੀ ਸਵਾਰੀ ਇਹ ਫਿਰ ਸਮਾਜ ਦੀ ਸਤਸੰਗਤ ਜੀ ਸਵਾਰੀ ਨੀ ਤਾਂ ਭਾਈ ਜੇ ਪੁੱਠੇ ਕਮਾਚ ਸਾਥ ਸੰਗਤ ਜੀ ਬੁਰੇ ਕਰਮਾਂ ਦੇ ਵਿੱਚ ਅਗਰ ਆਪਾਂ ਦਿਮਾਗ ਲਾਣੇ ਆ ਤਾਂ ਜਿਸ ਦਿਨ ਫੜੇ ਗਏ ਉਸ ਦਿਨ ਬੜਾ ਅਫਸੋਸ ਹੁੰਦਾ ਇਹ ਜੋ ਫੜੇ ਜਾਂਦੇ ਨੇ ਨਾ ਆਨਲਾਈਨ ਠੱਗੀਆਂ ਕਰਦੇ ਨੇ ਕਈ ਕਈ ਸਾਥ ਸਾਥ ਸੰਗਤ ਜੀ ਜੇਲ੍ਹ 'ਚ ਰਹਿਣਾ ਪੈਂਦਾ ਸਾਥ ਸੰਗਤ ਜੀ ਕਿੰਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਮਿਹਨਤ ਦੀ ਕਮਾਈ ਨੂੰ ਮਿੰਟਾਂ ਸੈਂਟਾਂ ਚ ਉਡਾ ਦਿੰਦੇ ਨੇ ਕਾਦੇ ਨਾਲ ਦਿਮਾਗ ਲਾਓ ਤੇ ਮਹਾਰਾਜ ਜੀ ਕਹਿੰਦੇ ਨੇ ਬੇਟਾ ਅਗਰ ਸਰੀਰ ਦੇ ਵਿੱਚ ਜਾਨ ਹੈ ਦਿਮਾਗ ਦੇ ਵਿੱਚ ਸਾਥ ਸੰਗਤ ਜੀ ਚਲਾਕੀ ਸਮਾਜ ਦੇ ਭਲੇ ਲਈ ਲਾਈ ਸਾਤ ਸੰਗਤ ਜੀ ਜੋ ਸਰੀਰ 'ਚ ਜਾਨ ਹੈ ਸਰੀਰ ਬੜਾ ਤਾਕਤਵਰ ਹੈ ਮਹਾਰਾਜ ਜੀ ਕਹਿੰਦੇ ਬੇਟਾ ਇਸ ਸਰੀਰ ਨੂੰ ਕਿਸੇ ਚੰਗੇ ਪਾਸੇ ਵੱਲ ਇਹ ਜੋ ਅੰਦਰ ਸ਼ਕਤੀ ਹੈ ਸਾਤ ਸੰਗਤ ਜੀ ਬੁੱਧੀ ਕਿਤਨੇ ਬਲ ਤਾਰੈ ਲਾਗਤ ਨਾ ਕੋਈ ਤਾਣ ਗੁਰਮੁਖ ਮਨ ਵਸਾਈਐ ਮਨਕ ਨਾਮ ਨਿਸ਼ਾਨ ਤੇ ਭਾਈ ਜੋ ਗੁਰਮੁਖ ਲੋਗ ਹੁੰਦੇ ਨੇ ਨਾ ਸਾਤ ਸੰਗਤ ਜੀ ਬਹੁਤੇ ਲੋਗ ਐਸੇ ਨੇ ਜੋ ਮਨ ਦੇ ਵਿੱਚ ਪਤਾ ਕੀ ਲੈ ਕੇ ਆਂਦੇ ਨੇ ਕਿ ਭਾਈ ਪੈਸਾ ਕਿਵੇਂ ਕਮਾਈਏ ਪੈਸੇ ਕਮਾਉਣ ਦਾ ਸ਼ਾਰਟਕਟ ਕੀ ਹੈ ਤੇ ਬਹੁਤੇ ਲੋਕ ਤਾਂ ਭਾਈ ਦੋ ਨੰਬਰ ਦੀ ਕਮਾਈ ਕਰਨ ਲੱਗ ਪੈਂਦੇ ਆ ਪਰਮਪਰ ਸਾਹਿਬ ਸਤਗੁਰ ਅਰਦਾਸ ਸ੍ਰੀ ਫਰਮਾ ਰਹੇ ਨੇ ਕਿ ਭਾਈ ਜੋ ਗੁਰਮੁਖ ਹੁੰਦੇ ਨੇ ਨਾ ਉਹਨਾਂ ਦੇ ਮਨ ਦੇ ਵਿੱਚ ਗੁਰੂ ਦੇ ਵਚਨ ਵਸਦੇ ਨੇ ਪ੍ਰਮਾਤਮਾ ਦੇ ਵਚਨ ਵਸਦੇ ਨੇ ਸਤਸੰਗਤ ਜੀ ਉਹਨਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਹੈ ਤੇ ਭਾਈ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦੇ ਵਚਨ ਨੇ ਉਹ ਕਦੇ ਕੋਈ ਗਲਤ ਕੰਮ ਕਰਦੇ ਹੀ ਨਹੀਂ ਬੁੱਧੀ ਕਿਤਨੇ ਬਲਤਾਰੇ ਲਾਗਤ ਨਾ ਕੋਈ ਤਾਣ ਗੁਰਮੁਖ ਮਨ ਵਸਾਈਏ ਮਨਕ ਨਾਮ ਨਿਸ਼ਾਨ ਤੇ ਸਤਸੰਗਤ ਜੀ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ ਤੇ ਸਾਸੰਗਤ ਜੀ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਆਪਾਂ ਕੋਈ ਤੇਲ ਦੀ ਜਾਂ ਘਿਓ ਦੀ ਜੋਤ ਜਗਾਉਣ ਵਾਸਤੇ ਗੁਰਾਂ ਨੇ ਨਹੀਂ ਕਿਹਾ ਸਾਸੰਗਤ ਜੀ ਨਾਮ ਦੀ ਗਿਆਨ ਦੀ ਜੋਤ ਜਗਾਣੀ ਤੇ ਜਿਹਦੇ ਅੰਦਰ ਇਹ ਜੋਤ ਜੱਗ ਗਈ ਸਾਸੰਗਤ ਜੀ ਸਮਝ ਲਓ ਭਾਈ ਉਹਦੀ ਜ਼ਿੰਦਗੀ 'ਚ ਇਹ ਵਹਿਮ ਭਰਮ ਅਡੰਬਰਸ ਪਕੰਡ ਸਭ ਖਤਮ ਹਰ ਤਰ੍ਹਾਂ ਦਾ ਡਰ ਖਤਮ ਹੋ ਜਾਣਾ ਸਾਸੰਗਤ ਜੀ ਫਿਰ ਸੱਚ ਹੀ ਸੱਚ ਹੈ ਸਾਸੰਗਤ ਜੀ ਸਵਾਹੋ ਭਾਈ ਜੇ ਸਾਡਾ ਦਿਮਾਗ ਤੇਜ ਹੈ ਪਹਿਲਾ ਆਪਣੇ ਆਪ ਨੂੰ ਕਾਮਯਾਬ ਕਰੀਏ ਫਿਰ ਸਮਾਜ ਦਾ ਹੱਥ ਫੜੀਏ ਤੇ ਸਾਸੰਗਤ ਜੀ ਜੇ ਸਾਡਾ ਸਰੀਰ ਬਲਵਾਨ ਹੈ ਇਹਦਾ ਦਿਖਾਵਾ ਨਹੀਂ ਕਰਨਾ ਸਾਸੰਗਤ ਜੀ ਜਿਨੇ ਬਹੁਤ ਸਾਰੇ ਲੋਕ ਨੇ ਜੋ ਪੁਲਿਸ ਦੇ ਵਿੱਚ ਭਰਤੀ ਹੋ ਕੇ ਜਿਨ੍ਹਾਂ ਦੇ ਸਰੀਰ ਤੇ ਜਾਨ ਸਮਾਜ ਦੀ ਸੇਵਾ ਕਰ ਰਹੇ ਨੇ ਕੋਈ ਆਰਮੀ ਦੇ ਵਿੱਚ ਭਰਤੀ ਹੋ ਕੇ ਸਾਸੰਗਤ ਜੀ ਦੇਸ਼ ਦੀ ਸੇਵਾ ਕਰ ਰਿਹਾ ਹੈ ਇਹ ਸਾਸੰਗਤ ਜੀ ਦਿਮਾਗ ਹੈ ਸਰੀਰ ਹੈ ਤਾਂ ਇਹਦੇ ਨਾਲ ਪਹਿਲਾਂ ਆਪਣੇ ਆਪ ਦਾ ਭਲਾ ਕਰੀਏ ਫਿਰ ਸਮਾਜ ਦਾ ਹੱਥ ਫੜ ਲਈਏ ਤੇ ਕਿ ਸਤਗੁਰ ਅਰਦਾਸ ਮਹਾਰਾਜ ਜੀ ਫਰਮਾ ਰਹੇ ਨੇ ਗੁਰਮੁਖ ਮਨ ਵਸਾਈਏ ਕਿ ਭਾਈ ਜੋ ਗੁਰਮੁਖ ਨੇ ਉਹਨਾਂ ਦੇ ਮਨ 'ਚ ਪ੍ਰਮਾਤਮਾ ਵਸਦਾ ਹੈ ਗੁਰੂ ਦੇ ਵਚਨ ਵਸਦੇ ਨੇ ਕਿ ਸਾਧ ਸੰਗਤ ਜੀ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦੇ ਵਚਨ ਨੇ ਸਾਧ ਸੰਗਤ ਜੀ ਉਹਨਾਂ ਦੇ ਮਨ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੈ ਤੇ ਭਾਈ ਉਹ ਪ੍ਰਮਾਤਮਾ ਰੂਪੀ ਜੋ ਨਾਮ ਰੂਪੀ ਖਜ਼ਾਨਾ ਮਿਲ ਜਾਂਦਾ ਹੈ ਮਾਨਕ ਨਾਮ ਨਿਸ਼ਾਨ ਤੇ ਅਗੇ ਸਾਹਿਬ ਸਤਗੁਰ ਅਰਦਾਸ ਮਹਾਰਾਜ ਜੀ ਸਮਝਾ ਰਹੇ ਨੇ ਚੀਟੀ ਕੇ ਸੰਭਲ ਨਹੀਂ ਚਲ ਤੇਰਾ ਜੋਰ ਨਾਮ বিনা ਭਗਵਾਨ ਕੈ ਲਾਕ ਮਚਾਵੇ ਸ਼ੋਰ ਸਤਸੰਗਜੀ ਅਸੀਂ ਪ੍ਰਮਾਤਮਾ ਦੇ ਕਿਨ ਕੁਦਰਤ ਦੇ ਅੱਗੇ ਪਤਾ ਕਿਸ ਤਰ੍ਹਾਂ ਦੇ ਆ ਜਿਵੇਂ ਸਤਸੰਗਜੀ ਮਹਾਰਾਜ ਜੀ ਕਹਿੰਦੇ ਚਿੱਟੀ ਕੇ ਸੰਭਲ ਨਹੀਂ ਚੱਲੇ ਤੇਰਾ ਜੋਰ ਹੁਣ ਸਤਸੰਗਜੀ ਹੜ ਆਇਓਏ ਨੇ ਨਾ ਬਾੜ ਆਇਓਈ ਹੈ ਫਲੱਡ ਆਇਓਈ ਤੇ ਦੇਖਿਆ ਸਤਸੰਗਜੀ ਵੱਡੇ ਵੱਡੇ ਮਕਾਨਾਂ ਦੇ ਵਿੱਚ ਆ ਹੁਣ ਪਹਾੜਾਂ ਦੇ ਵਿੱਚ ਸਾਸੰਗਤ ਜੀ ਬੱਦਲ ਫਟਿਆ ਵੱਡੀਆਂ ਵੱਡੀਆਂ ਬਿਲਡਿੰਗਾਂ ਸਾਸੰਗਤ ਜੀ ਪਤਾ ਨਹੀਂ ਕਿੰਨੇ ਸਾਲ ਦੀ ਕਮਾਈ ਹੋਈਗੀ ਸਾਸੰਗਤ ਜੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਬਹਿ ਗਈ ਸਾਸੰਗਤ ਜੀ ਜਦੋਂ ਤੂਫਾਨ ਅੰਦਰ ਦੇ ਆਉਂਦੇ ਨੇ ਸਮੁੰਦਰ ਦੇ ਕਿਨਾਰੇ ਸਾਸੰਗਤ ਜੀ ਕਿੰਨਾ ਨੁਕਸਾਨ ਹੁੰਦਾ ਜਦੋਂ ਕਿੰਨਾ ਨੁਕਸਾਨ ਹੋਇਆ ਸੀ ਸੁਨਾਮੀ ਆਈ ਸੀ ਮਹਾਰਾਜ ਜੀ ਸਮਝਾ ਰਹੇ ਨੇ ਕਿ ਬੇਟਾ ਕੁਦਰਤ ਦੇ ਅੱਗੇ ਸਾਸੰਗਤ ਜੀ ਸਾਡੀ ਜੋ ਵੈਲਿਊ ਹੈ ਜ਼ੀਰੋ ਹੈ ਕੀੜੀ ਦੇ ਸਮਾਨ ਵੀ ਨਹੀਂ ਹੈ ਸਾਸੰਗਤ ਜੀ ਕੁਦਰਤ ਦੇ ਅੱਗੇ ਸਤਸੰਗਤ ਜੀ ਟਾਈਟੈਨਿਕ ਵਰਗੇ ਵੱਡੇ ਵੱਡੇ ਜਹਾਜ਼ ਸਤਸੰਗਤ ਜੀ ਜਦੋਂ ਕੁਦਰਤ ਆਪਣਾ ਖੇਡ ਖੇਡਦੀ ਹੈ ਸਤਸੰਗਤ ਜੀ ਬੋਤੇ ਹਵਾਈ ਜਹਾਜ਼ ਜੈਸੇ ਨੇ ਜਿੰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗਿਆ ਸਤਸੰਗਤ ਜੀ ਕਿੱਥੇ ਚਲੇ ਗਏ ਕਿੰਨੇ ਸ਼ਿਪ ਸਤਸੰਗਤ ਜੀ ਚਲੇ ਗਏ ਜਦੋਂ ਕੁਦਰਤ ਆਂਦੀ ਹੈ ਸਤਸੰਗਤ ਜੀ ਵੱਡੀਆਂ ਵੱਡੀਆਂ ਮਸ਼ੀਨਾਂ ਬਿਲਡਿੰਗਾਂ ਸਾਰੇ ਦਾ ਸਾਰਾ ਵਿਗਿਆਨ ਸਤਸੰਗਤ ਜੀ ਠੱਪ ਹੋ ਜਾਂਦਾ ਸਾਰਾ ਸਿਸਟਮ ਰੁਕ ਜਾਂਦਾ ਆ ਥੋੜਾ ਜਦ ਸਤਸੰਗਤ ਜੀ ਕੁਦਰਤ ਜਦੋਂ ਕਰਵਟ ਬਦਲਦੀ ਹੈ ਨਾ ਵਡੀਆਂ-ਵਡੀਆਂ ਬਿਲਡਿੰਗਾਂ ਥੱਲੇ ਆ ਜਾਂਦੀਆਂ ਨੇ। ਸਾਸੰਗਤ ਜੀ ਮੋਬਾਈਲ ਦਾ ਨੈਟਵਰਕ ਚਲਾ ਜਾਂਦਾ। ਮੋਬਾਈਲ ਠੀਕ ਠੰਗ ਨਾਲ ਕੰਮ ਨਹੀਂ ਕਰਦਾ ਜਦੋਂ ਮੌਸਮ ਖਰਾਬ ਰਹਿੰਦਾ। ਇਹੀ ਮਹਾਰਾਜ ਜੀ ਫਰਮਾਉਂਦੇ ਨੇ ਬੇਟਾ ਪ੍ਰਮਾਤਮਾ ਦੇ ਅਗੇ ਅਸੀਂ ਸਾਸੰਗਤ ਜੀ ਕਿਹੜੀ ਵਰਗੇ ਵੀ ਨਹੀਂ। ਗੁਰਮੁਖ ਮਨ ਵਸਾਈਐ ਮਾਨਕ ਨਾਮ ਨਿਸ਼ਾਨ ਚੀਟੀ ਕੇ ਸੰਭਲ ਨਹੀਂ ਚੱਲੇ ਤੇਰਾ ਜੋਰ ਸਾਸੰਗਤ ਜੀ ਕੁਦਰਤ ਦੇ ਅਗੇ ਆਪਾਂ ਕਿਹੜੀ ਦੇ ਸਮਾਨ ਵੀ ਨਹੀਂ। ਸਾਸੰਗਤ ਜੀ ਯਕੀਨ ਨਾ ਆਵੇ ਨਾ ਕੰਦੇ ਰੋਜ਼ ਦੀਆਂ ਖਬਰਾਂ ਦੇਖਿਆ ਕਰੋ ਅੱਜ ਜੋ ਮੌਸਮ ਹੋਇਆ ਪਿਆ ਨਾ ਸਤਸੰਗਤ ਜੀ ਬਾਰਿਸ਼ ਦਾ ਦੌਰ ਜਾ ਰਿਹਾ ਸਤਸੰਗਤ ਜੀ ਪਿੰਡ ਦੇਖਿਆ ਹੋਵੇਗਾ ਇੱਕ ਕਿ ਭਾਈ ਪਿੰਡ ਦੇ ਸਾਰੇ ਲੋਕ ਖਤਮ ਹੋ ਗਏ ਤੇ ਇੱਕ ਬੱਚੀ ਬੱਚੀ ਸਤਸੰਗਤ ਜੀ ਪਰਿਵਾਰ ਦੇ ਵੀ ਚਲੇ ਗਏ ਸਾਰੇ ਘਰ ਦੇ ਵਿੱਚ ਇੱਕ ਬੱਚੀ ਬੱਚੇ ਸਤਸੰਗਤ ਜੀ ਪੂਰਾ ਪਿੰਡ ਹੀ ਉਜੜ ਗਿਆ ਸਤਸੰਗਤ ਜੀ ਕੀ ਕੀ ਦਾ ਕੀ ਜੋਰ ਚੱਲੇ ਕੁਦਰਤ ਹੈ ਸਤਸੰਗਤ ਜੀ ਜੋ ਐਨੇ ਕਰਨਾ ਕਰ ਹੀ ਦੇਣਾ ਇਸੇ ਕਰਕੇ ਭਾਈ ਜੀ ਆਪੋ ਉਸ ਪ੍ਰਮਾਤਮਾ ਦੀ ਰਜਾ ਚ ਰਵਾਂਗੇ ਤੇ 사ਤ ਸੰਗਤ ਜੀ ਬਚਾਅ ਵੀ ਲਵੇ ਪਰ ਜੇ ਆਪਾਂ 사ਤ ਸੰਗਤ ਜੀ ਉਸ ਮਾਲਿਕ ਦੀ ਰਜਾ ਚ ਨਾ ਰਹਿ ਕੇ ਆਪਣੀ ਮਰਮਰਜ਼ੀਆਂ ਕਰਾਂਗੇ ਕਿਉਂਕਿ ਅੱਜ ਜੋ ਇਨਸਾਨ ਹੈ ਨਾ ਉਹ ਕੁਦਰਤ ਦੇ ਨਾਲ 사ਤ ਸੰਗਤ ਜੀ ਖਿਲਵਾੜ ਕਰ ਰਿਹਾ ਉਹ ਕੁਦਰਤ ਦੇ ਨਾਲ ਖੇਲ ਰਿਹਾ 사ਤ ਸੰਗਤ ਜੀ ਤੇ ਮਹਾਰਾਜ ਜੀ ਯਾਦ ਕਰਾਉਂਦੇ ਨੇ ਕਿ ਬੇਟਾ ਯਾਦ ਰੱਖ ਕੁਦਰਤ ਦੇ ਸਾਹਮਣੇ 사ਤ ਸੰਗਤ ਜੀ ਕੀੜੀ ਦੇ ਸਮਾਨ ਹੈ ਤੇ 사ਤ ਸੰਗਤ ਜੀ ਜਦੋਂ ਉਹ ਪਰਮ ਪਿਤਾ ਪਰਮਾਤਮਾ ਨੇ ਹਸਾਬ ਕਿਤਾਬ ਲੈਣਾ ਜ਼ੋਰ ਸਾਡਾ ਉੱਥੇ ਵੀ ਨਹੀਂ ਚੱਲਣਾ ਧਰਮ ਰਾਏ ਜਬ ਲੇਖਾ ਮੰਗਿਆ ਕਿਆ ਮੁਕ ਲੈ ਕੇ ਜਾਏਗਾ ਸਾਧ ਸੰਗਤ ਜੀ ਜ਼ੋਰ ਸਾਡਾ ਉੱਥੇ ਵੀ ਨਹੀਂ ਚੱਲਣਾ ਤੇ ਆਪੋ ਸਾਧ ਸੰਗਤ ਜੀ ਬਿਨਾਂ ਗਿਆਨ ਦੇ ਬਿਨਾਂ ਪਰਮਾਤਮਾ ਦੇ ਨਾਮ ਤੇ ਬੜਾ ਸ਼ੋਰ ਮਚਾਉਂਦੇ ਆਂ ਮਾਟੀ ਦਾ ਪੁੱਤ ਆ ਕੈਸੇ ਨੱਚਦਾ ਹੈ ਦੇਖ ਕੇ ਦੇਖ ਕੇ ਸੁਣ ਕੇ ਬੋਲ ਕੇ ਦੌਰਿਆ ਫਿਰਦਾ ਹੈ ਜਦ ਕਚਪਾਵੈ ਤਬ ਗਰਮ ਕਰਤ ਹੈ ਮਾਇਆ ਗਈ ਤਬ ਰੋਣ ਲੱਗਦਾ ਸਾਧ ਸੰਗਤ ਜੀ ਕੁਝ ਮਿਲਦਾ ਤਾਂ ਪਈਏ ਹੱਸਦਾ ਹੈ ਜਦੋਂ ਗਵਾ ਲੈਂਦਾ ਉਹ ਰੋਂਦਾ ਸਾਰੀ ਉਮਰ ਨੱਚਦਾ ਫਿਰਦਾ ਸਾਧ ਸੰਗਤ ਜੀ ਬੁਢਾਪੇ 'ਚ ਵੀ ਬੈਠਦਾ ਨਹੀਂ ਸਾਧ ਸੰਗਤ ਜੀ ਜਦੋਂ ਰਿਟਾਇਰਮੈਂਟ ਹੋ ਜਾਂਦੀ ਹੈ ਨਾ ਦੇਖਿਆ ਹਣਾ ਰਿਟਾਇਰਮੈਂਟ ਤੋਂ ਬਾਅਦ ਸਾਧ ਸੰਗਤ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਆ ਸਾਧ ਸੰਗਤ ਜੀ ਕਈ ਰਿਟਾਇਰਮੈਂਟ ਤੋਂ ਬਾਅਦ ਸਰਕਾਰ ਨੇ ਸਾਧ ਸੰਗਤ ਜੀ ਰਿਟਾਇਰਮੈਂਟ ਦਿੱਤੀ ਹੈ ਕਿ ਭਾਈ ਇਹਨੇ ਕਿੰਨੇ ਸਾਲ ਸਾਧ ਸੰਗਤ ਜੀ 60 65 ਸਾਲ ਦੀ ਉਮਰ ਤੱਕ ਸਾਡੀ ਸੇਵਾ ਕੀਤੀ ਹੈ ਸਮਾਜ ਦੀ ਸੇਵਾ ਕੀਤੀ ਸਾਸੰਗਤ ਜੀ ਹੁਣੇ ਆਪਣੇ ਪਰਿਵਾਰ ਨਾਲ ਰਵੇ ਬੁਢਾਪਾ ਆ ਗਿਆ ਆਪਣੇ ਆਪ ਦਾ ਖਿਆਲ ਰੱਖੇ ਇਹ ਪਰਿਵਾਰ ਦੇ ਨਾਲ ਰਵੇ ਸਾਸੰਗਤ ਜੀ ਪਰ ਇਹ ਕੀ ਕਰਦਾ ਸਾਸੰਗਤ ਜੀ ਬੁਢਾਪਾ ਆਇਆ ਹੋਇਆ ਰਿਟਾਇਰ ਹੋ ਚੁੱਕਿਆ ਫਿਰ ਵੀ ਸਾਸੰਗਤ ਜੀ ਇਹ ਫੇਰ ਸਾਸੰਗਤ ਜੀ ਤਨਖਾਹ ਦੇ ਉੱਪਰ ਪੈਸਿਆਂ ਦੀ ਖਾਤਰ ਸਾਸੰਗਤ ਜੀ ਫੇਰ ਇਹ ਨੌਕਰੀ ਤੇ ਚਲਾ ਜਾਂਦੇ ਨੇ ਫੇਰ ਸਵੇਰੇ ਜਾ ਕੇ ਸਾਸੰਗਤ ਜੀ ਸ਼ਾਮ ਨੂੰ ਕਰੇ ਆਉਂਦੇ ਮੈਂ ਬੇਨਤੀ ਕਰਾਂ ਕਿ 사ਤਸੰਗਤ ਜੀ ਜੋ ਪੈਸਾ ਹੈ ਨਾ ਚੰਗੀ ਗੱਲ ਹੈ ਭਾਈ ਬਿਨਾ ਪੈਸੇ ਦੇ ਦੁਨੀਆ ਦੇਖੀ ਨਹੀਂ ਜਾ ਸਕਦੀ ਬਿਨਾ ਪੈਸੇ ਦੇ ਅਸੀਂ ਰੋਟੀ ਵੀ ਨਹੀਂ ਕਾ ਸਕਦੇ ਮਹਾਰਾਜ ਜੀ ਨੇ ਵੀ ਕਿਹਾ ਕਿ ਬੇਟਾ ਪੈਸਾ ਕਮਾ ਅਨੇਕ ਕਮਾਈ ਜੋ ਕਰੈ ਪਰ 사ਤਸੰਗਤ ਜੀ ਉਹਦੇ ਪਿੱਛੇ ਪਾਗਲ ਨਹੀਂ ਹੋਣਾ ਸਾਡੀ ਵੀ ਕੋਈ ਜ਼ਿੰਦਗੀ ਹੈ 사ਤਸੰਗਤ ਜੀ ਆਪਾਂ ਕੌਣ ਆ ਕਿੱਥੋਂ ਆਏ ਆ 사ਤਸੰਗਤ ਜੀ ਪਰਿਵਾਰ ਨੂੰ ਪਾਲੋ ਬੱਚਿਆਂ ਨੂੰ ਪੜ੍ਹਾਓ ਲਿਖਾਓ ਮਾਤਾ ਪਿਤਾ ਦੀ ਸੇਵਾ ਕਰੋ ਸਾਰੀ ਜ਼ਿੰਮੇਵਾਰੀਆਂ ਨਿਭਾਓ ਪਰ ਆਪਣੇ ਲਈ ਵੀ 사ਤਸੰਗਤ ਜੀ ਸਮਾਂ ਕੱਢਣਾ ਹੈ ਨਾਮ ਬਿਨਾ ਭਗਵਾਨ ਕਹਿ ਲਾਖ ਮਚਾਵੇ ਸ਼ੋਰ ਬੜਾ ਸ਼ੋਰ ਮਚਾਉਂਦਾ ਸਤਸੰਗਤ ਜੀ ਜਿਹਨੂੰ ਗਿਆਨ ਨਹੀਂ ਹੈ ਨਾ ਸਤਸੰਗਤ ਜੀ ਮਾਟੀ ਕਾ ਪੁੱਤਰਾ ਸਾਰਾ ਦਿਨ ਨੱਚਦਾ ਰਹਿੰਦਾ ਪੁੱਤਰੇ ਆ ਵਰਣ ਦੇਨੇ ਕਾ ਮਨ ਆਪਣਾ ਲੈ ਸਾਧ ਕਹਿ ਰਵਿਦਾਸ ਪੁਕਾਰ ਕੈ ਦੂਰ ਕਰੋ ਸਭ ਵਿਆਦ ਸਵਾ ਉਸ ਸਤਸੰਗਤ ਜੀ ਮਹਾਰਾਜ ਜੀ ਕਹਿ ਰਹੇ ਨੇ ਕਿ ਭਾਈ ਜੋ ਪ੍ਰਮਾਤਮਾ ਦੇ ਸਿਮਰਨ ਦੇ ਨਾਲ ਜੁੜਨਗੇ ਜੋ ਪੂਰੇ ਗੁਰੂ ਵਾਲੇ ਬਣ ਜਾਣਗੇ ਸਾ ਸੰਗਤ ਜੀ ਉਹਨਾਂ ਦੇ ਸਾਰੇ ਦੋਸ਼ ਦੂਰ ਹੋ ਜਾਣਗੇ ਪਰ ਇਹ ਨਹੀਂ ਹੈ ਸਾ ਸੰਗਤ ਜੀ ਕਿ ਭਾਈ ਆਪਾਂ ਗੁਰੂ ਕੋਲ ਆਏ ਗੁਰੂ ਤੋਂ ਗੁਰਮੰਤਰ ਲਿਆ ਤਾਂ ਸਾਰੇ ਪਾਪ ਸਾ ਸੰਗਤ ਜੀ ਦੂਰ ਹੋ ਗਏ ਮਹਾਰਾਜ ਜੀ ਨੇ ਕਿਹਾ ਜੋ ਪੇ ਹਮ ਨਾ ਪਾਪ ਕਰਨਤਾ ਅਏ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਦਾ ਸਾਤਸੰਗਤ ਜੀ ਗੁਰੂਆਂ ਨੇ ਕਿਹਾ ਕਿ ਭਾਈ ਗੁਰਾਂ ਦੀ ਸ਼ਰਣ ਦੇ ਵਿੱਚ ਆ ਕੇ ਸਾਧੂ ਕੀ ਜੋ ਲੇ ਓਟ ਤੇਰਾ ਮਿਟਾ ਪਾਪ ਸਬ ਕੋਟ ਕੋਟ ਸਾਤਸੰਗਤ ਜੀ ਸਾਧੂ ਦੀ ਸ਼ਰਣ 'ਚ ਆ ਕੇ ਪਾਪ ਮਿਟ ਜਾਂਦੇ ਨੇ ਪਰ ਕਿੰਨਾ ਦੇ ਸਾਤਸੰਗਤ ਜੀ ਜੇ ਆ ਕੇ ਅਰਦਾਸ ਕਰਦੇ ਨੇ ਨਾ ਕਿ ਗੁਰੂ ਜੀ ਪ੍ਰਮਾਤਮਾ ਜੀ ਮੇਤੋਂ ਬਹੁਤ ਗਲਤੀਆਂ ਹੋਈਆਂ ਨੇ ਪਰ ਅੱਜ ਮੱਥ ਜੋੜ ਕੇ ਆਪਦੇ ਅੱਗੇ ਅਰਦਾਸ ਕਰਦਾ ਕਿ ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਾਂਗਾ ਕਿ ਸਾਤਸੰਗਤ ਜੀ ਗੁਰਬਾਣੀ ਪਤਾ ਕੀ ਕਹਿੰਦੀ ਹੈ ਜੈਸੇ ਬਾਲਕ ਭਾਈ ਸਿਪਾਈ ਲਖ ਅਪਰਾਧ ਕਮਾਵੇ ਕਰ ਉਪਦੇਸ਼ ਛਿੜਕੈ ਬੋਹ ਪਾਤੀ ਬੋੜ ਪਿਤਾ ਗੱਲ ਆਵੇ 사ਸੰਗਤ ਜੀ ਜਿਵੇਂ ਕੋਈ ਬੱਚਾ ਗਲਤੀ ਕਰ ਦੇਵੇ ਨੇ ਜੈਸੇ ਬਾਲਕ ਭਾਈ ਸਿਪਾਈ ਲਖ ਅਪਰਾਧ ਕਮਾਵੇ ਕਰ ਉਪਦੇਸ਼ ਛਿੜਕੈ 사ਸੰਗਤ ਜੀ ਝਿੜਕਦੇ ਨੇ ਮਾਤਾ ਪਿਤਾ ਕਰ ਉਪਦੇਸ਼ ਛਿੜਕੈ ਬੋਹ ਪਾਤੀ ਬੋੜ ਪਿਤਾ ਗੱਲ ਆਵੇ 사ਸੰਗਤ ਜੀ ਫੇਰ ਗਲੇ ਲਾ ਲੈਂਦੇ ਨੇ ਪਿਛਲੇ ਉਹ ਗੁਣ ਬਖਸ਼ ਲੈ ਹਰ ਆਗੇ ਮਾਰਗ ਪਾਵੇ 사ਤਸੰਗਤ ਜੀ ਦੇ ਸੱਚੇ ਮਨ ਦੇ ਨਾਲ ਸਤਿਗੁਰਾਂ ਦੇ ਦਰਬਾਰ ਚ ਅਰਦਾਸ ਕਰ ਦਿੰਨਾ ਕਿ ਮਾਲਕਾ ਬਖਸ਼ ਲੈ ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਦਾ ਕਿ 사ਤਸੰਗਤ ਜੀ ਗੁਰੂ ਦੇ ਵਚਨਾਂ ਚ ਰਹਿੰਦਾ ਹੁਕਮ ਦੇ ਵਿੱਚ ਰਹਿੰਦਾ 사ਤਸੰਗਤ ਜੀ ਮਾਲਕ ਨੂੰ ਬਖਸ਼ ਲੈਂਦਾ ਸਾਧੂ ਕੀ ਜੋ ਲੇਉਟ ਇਹ ਨਹੀਂ ਆ ਕਿ ਭਾਈ ਜਰ ਅਰਦਾਸ ਕੀਤੀ ਕੱਲ ਤੋਂ ਫੇਰ ਪੁੱਠੇ ਕੰਮ ਸ਼ੁਰੂ ਕਰ ਦੇ ਫੇਰ ਅਸੀਂ ਬੁਰੇ ਕਰਮਾਂ ਵੱਲ ਆ ਕੇ 사ਤਸੰਗਤ ਜੀ ਨਹੀਂ ਜੇ ਅਰਦਾਸ ਕਰਤੀ 사ਤਸੰਗਤ ਜੀ ਪਿੱਛੇ ਮੁੜ ਕੇ ਨਹੀਂ ਜੇ ਦੇਖਣ ਸਤਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਪ੍ਰਮਾਤਮਾ ਦੇ ਨਾਲ ਜੁੜਨ ਦੇ ਨਾਲ ਸਾਰੇ ਦੋਸ਼ ਦੂਰ ਹੋ ਜਾਂਦੇ ਹਨ ਤਾਂ ਉਹ ਸਾ ਸੰਗਤ ਜੀ ਉਸ ਪ੍ਰਮਾਤਮਾ ਦੇ ਨਾਲ ਜੁੜੀਏ ਉਤਰੇ ਆਵਣ ਦਿਲੇ ਕਾ ਮਨ ਆਪਣਾ ਲੈ ਸਾਧ ਕਿ ਭਾਈ ਮਨ ਚੇ ਸਾਧਨਾ ਕਰ ਕਹਿ ਰਵਦਾਸ ਪੁਕਾਰ ਕਹਿ ਦੂਰ ਕਰੋ ਸਭ ਬਿਆਦ ਸਾ ਸੰਗਤ ਜੀ ਜੋ ਮਨੋਂ ਜੁੜਦਾ ਨਾ ਮਨੋਂ ਜਿਹਦੇ ਮਨ ਦੇ ਵਿੱਚ ਸ਼ਰਧਾ ਹੋਵੇ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਪਿਆਰ ਹੈ ਸਾ ਸੰਗਤ ਜੀ ਸਾਰੇ ਦੋਸ਼ ਖਤਮ ਹੋ ਜਾਂਦੇ ਸਪਾਈਆ ਜਿੰਨੀਆਂ ਕ ਬੇਨਤੀਆਂ ਪ੍ਰਵਾਨ ਕਰਨਾ ਕਾਫੀ ਸਮਾਂ ਹੋ ਚੁੱਕਿਆ 사ਤ ਸੰਗਤ ਜੀ ਛੋਟੇ ਛੋਟੇ ਬੱਚੇ ਵੀ ਬੈਠੇ ਨੇ ਮਾਤਾਵਾਂ ਪੈਣਾ ਨੇ ਉਹਨਾਂ ਨੇ ਵੀ ਹਾਜ਼ਰੀ ਲਗਾਨੀ ਐ ਸੋ ਅੱਜ ਦੀ ਇੰਨੀ ਕੀ ਬੇਨਤੀ ਪ੍ਰਵਾਨ ਸੋ ਭਾਈ ਜੇ ਸਾਡੇ ਕੋਲ 사ਤ ਸੰਗਤ ਜੀ ਗੁਰਾਂ ਨੇ ਸੰਦੇਸ਼ ਦਿੱਤਾ ਐ ਜੇ ਸਾਡੇ ਕੋਲ ਕਿਸੇ ਪ੍ਰਕਾਰ ਦਾ ਗਿਆਨ ਐ ਨਾ ਉਹ ਕੋਲੇ ਨਾ ਰੱਖੀ 사ਤ ਸੰਗਤ ਜੀ ਬਾਬਾ ਸਾਹਿਬ ਵਾਂਗੂ ਵੰਡ ਦਿਓ ਸਮਾਜ ਦੇ ਭਲੇ ਵਾਸਤੇ ਲਾ ਦਿਓ ਜੇ ਸਾਡੇ ਸ਼ਰੀਰ 'ਚ ਤਾਕਤ ਐ ਨਾ 사ਤ ਸੰਗਤ ਜੀ ਆਪਣਾ ਭਲਾ ਵੀ ਕਰੀਏ ਸਮਾਜ ਦਾ ਭਲਾ ਵੀ ਕਰੀਏ ਜੇ ਸਾਡੇ ਬਹੁਤ ਦਿਮਾਗ ਐ ਨਾ 사ਤ ਸੰਗਤ ਜੀ ਦਿਮਾਗ ਬੜਾ ਤੇਜ ਐ ਵਸਤਾ ਪ੍ਰਮਾਤਮਾ ਨੇ ਸਭ ਕੁਝ ਬਰਾਬਰ ਦਿੱਤਾ ਪਰ ਉਹ ਸਮਝਣ ਦੀ ਲੋੜ ਹੈ ਕਿ ਸਾਸੰਗਤ ਜੀ ਜੇ ਦਿਮਾਗ ਬੜਾ ਹੈ ਨਾ ਸਾਡੇ ਕੋਲੇ ਉਹਨੂੰ ਸਾਸੰਗਤ ਜੀ ਇਕੱਲਾ ਪੈਸਾ ਨਹੀਂ ਕਮਾਣਾ ਉਹਦੇ ਨਾਲ ਤੇ ਸਮਾਜ ਨੂੰ ਠੱਗਣਾ ਨਹੀਂ ਹੈ ਸਾਸੰਗਤ ਉਸ ਦਿਮਾਗ ਦੇ ਨਾਲ ਜਿਵੇਂ ਇਸ ਵਿਗਿਆਨੀ ਨੇ ਨਾ ਸਾਡੀ ਜ਼ਿੰਦਗੀ 'ਚ ਕਿੰਨਾ ਪ੍ਰਕਾਸ਼ ਕਰ ਦਿੱਤਾ ਜਿਨੇ ਬਿਜਲੀ ਬਣਾਈ ਬੱਲਬ ਬਣਾਇਆ ਟਿਊਬਲਾਈਟ ਬਣਾਈ ਮੋਬਾਈਲ ਫੋਨ ਬਣਾ ਕੇ ਸਾਸੰਗਤ ਜੀ ਹਜ਼ਾਰਾਂ ਕਿਲੋਮੀਟਰ ਦੀਆਂ ਦੂਰੀਆਂ ਖਤਮ ਕਰ ਦਿੱਤੀਆਂ ਹਵਾਈ ਜਹਾਜ਼ ਬਣਾ ਕੇ 사ਤ ਸੰਗਤ ਜੀ ਜੋ ਕਈ ਦਿਨਾਂ ਦਾ ਸਫ਼ਰ ਸੀ ਕੁਝ ਘੰਟਿਆਂ ਦਾ ਕਰ ਦਿੱਤਾ 사ਤ ਸੰਗਤ ਜੀ ਦਿਮਾਗ ਹੈ ਤਪੱਸਮਾਜ ਦਾ ਭਲਾ ਕਰੀਏ ਮਹਾਰਾਜ ਜੀ ਕਹਿੰਦੇ ਨੇ ਰਵਦਾਸ ਪਿਆ ਹੈ ਬਸਰਿਓ ਮਨੁਪ੍ਰੇਮਾ ਕਿ ਭਾਈ ਮਾਨਵਤਾ ਦੀ ਭਲਾਈ ਮਾਨਵਤਾ ਦਾ ਪਿਆਰ ਮਾਨਵਤਾ ਦੀ ਸੇਵਾ ਇਹ ਸਭ ਤੋਂ ਵੱਡੀ ਸੇਵਾ ਹੈ ਸੋ ਇੰਨੀ ਕਿ ਬਿੰਤੀ ਪ੍ਰਵਾਨ ਜੋ ਬੋਲੇ ਸੋ ਨਿਰਪੈ ਜਗਤ ਗੁਰੂ ਸਤਗੁਰੂ ਵਦਾਸ ਮਹਾਰਾਜ ਕੀ ਜੈ ਜੈ ਗੁਰਦੇਵ ਧੰਨ ਗੁਰਦੇਵ ਸਤਨਾਮ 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 ਸੋਹੰ ਸਤਨਾਮ ਜੀ